ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੀ ਸੜਕ ਜਿਹੜੀ ਹੈ ਦੱਸੋ, ਤੇ ਉੱਥੋਂ ਨਿਹਾਲ ਸਿੰਘ ਵਾਲੇ ਨੂੰ ਇੱਕ ਸੜਕ ਪਾਟਦੀ ਹੈ, ਉਸ ਸੜਕ ਦੇ ਨੇੜ ਇਹ ਪਿੰਡ ਆ ਜਾਂਦਾ ਹੈ। ਵੈਸੇ ਇਹਦੇ ਨੇੜ ਭਦੌੜ ਵੀ ਰਹਿ ਜਾਂਦਾ। ਜਿੱਥੇ ਵੀਡੀਓ ਬਣਾ ਰਹੇ ਹਾਂ ਦੱਸੋ, ਖੁਸ਼ਦੀਪ ਬਾਈ ਦਾ ਨਾਮ ਹੈ ਤੇ ਕਾਫੀ ਵੀਡੀਓ ਪਹਿਲਾਂ ਤੋਂ ਬਣਾਉਂਦੇ ਆ ਰਹੇ ਆ। ਅੱਜ 6-7 ਨਗ ਤੁਹਾਨੂੰ ਤੋਰ ਕੇ ਦਿਖਾਊਂਗਾ। ਵੈਸੇ ਜੇ ਕੈਮਰਾ ਮਾਰਾਂ ਤਾਂ ਕੁੱਲ 15 ਦੇ ਆਸ-ਪਾਸ ਪਸ਼ੂ, 15 ਦੇ ਆਸ-ਪਾਸ ਗਾਵਾਂ ਇੱਥੇ ਵਿਕਰੀ ਵਾਲੀਆਂ ਮੌਜੂਦ ਹੈ। ਸੋ ਪਸ਼ੂ ਕੋਈ ਵੀ ਤੁਸੀਂ ਖਰੀਦਣਾ ਹੈ ਤਾਂ ਆ ਕੇ ਤੁਸੀਂ ਦੇਖੋ, ਆਪਦੀ ਤਸੱਲੀ ਕਰੋ, ਜਿਹੜਾ ਨਗ ਤੁਹਾਨੂੰ ਚੰਗਾ ਲੱਗਦਾ। ਬਾਕੀ 6 ਕੁ ਨਗ ਜਿਹੜੇ ਹੋਣਗੇ ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਤੋਰ ਕੇ ਦਿਖਾਊਂਗਾ। ਟਾਈਮ ਸ਼ਾਮ ਦਾ, ਲਾਈਟ ਜਗਾਈ ਹੋਈ ਹੈ, ਕਿਸੇ ਪਸ਼ੂ ਦਾ ਰੰਗ ਕੋਈ ਫਿੱਕਾ ਗੂੜਾ ਲੱਗ ਸਕਦਾ ਤੁਹਾਨੂੰ, ਕਿਉਂਕਿ ਜਿਹੜਾ ਚਾਨਣ ਉਹ ਲਾਈਟ ਦੇ ਵਿੱਚ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਾਮ ਹੋ ਰਹੀ ਹੈ। ਮਿਲਦੇ ਹਾਂ ਬਾਈ ਨੂੰ। ਖੁਸ਼ਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, ਅੱਜ 6-7 ਨਗ ਤੋਰ ਕੇ ਦਿਖਾਵਾਂਗੇ। ਟੋਟਲ ਹੈ 14-15 ਨਗ।
ਹਾਂਜੀ, 14-15 ਨਗ ਆ ਜੀ। ਕੁਛ ਹੁਣ ਆਪਾਂ ਮੰਨ ਕੇ ਚੱਲੋ ਗਾਵਾਂ ਦੇ ਆਈਆਂ ਵੀ ਆ ਹੁਣੇ ਹੀ ਹਜੇ ਤਾਰੀਆਂ, ਤੇ ਕੁਛ ਸਵੇਰੇ ਆਉਣਗੀਆਂ ਜੀ ਗਾਈਆਂ, ਕੱਲ ਨੂੰ 20 ਹੋ ਜਾਣਗੀਆਂ।
ਠੀਕ ਹੈ, ਕੱਲ ਨੂੰ 20 ਹੋ ਜਾਣਗੀਆਂ।
ਹਾਂਜੀ,
ਸ਼ੁਰੂਆਤ ਕਰਦੇ ਹਾਂ, ਪਹਿਲੇ ਨੰਬਰ ਤੇ ਗਾਂ ਖੜੀ ਹੈ।
ਇਹ ਜੀ ਮੰਨ ਕੇ ਚੱਲੋ ਵੀ ਆਪਣੇ ਕੋਲੇ ਤਿੰਨ ਬਲੈਕ ਕਲਰ ਚ ਆ ਜੀ ਵਹਿੜਾਂ। ਇਹਨਾਂ ਨੂੰ ਚਾਹੇ HF ਮੰਨ ਲਓ ਤੇ ਚਾਹੇ HF ਤੇ ਜਰਸੀ ਦਾ ਸੁਮੇਲ ਮੰਨ ਲਓ, ਕਿਉਂਕਿ ਤਿੰਨਾਂ ਵਹਿੜਾਂ ਦੀ ਮੱਥੇ ਮੁੱਥੇ 'ਚ ਟੋਏ ਪੈਂਦੇ ਆ।
ਠੀਕ ਹੈ, ਠੀਕ ਹੈ,
ਜਿਹੜੀਆਂ ਪਹਿਲੀਆਂ ਦੋ ਵਹਿੜਾਂ, ਇਹਨਾਂ ਦੀ ਜਿਹੜੀ ਮਿਲਕ ਕਪੈਸਿਟੀ ਆ ਉਹ 35 ਪਲੱਸ ਦੀ ਆ।
ਠੀਕ ਹੈ।
ਪ੍ਰੋਪਰ ਰਿਕਾਰਡ ਆ ਇਹਨਾਂ ਦਾ ਮਿਲੂਗਾ ਵਹਿੜਾਂ ਦਾ।
ਰੇਟ ਕੀ ਰਹਿਣਗੇ ਇਹਨਾਂ ਦੇ?
ਰੇਟ ਜਗਜੀਤ ਵੀਰੇ, ਜੇ ਤਾਂ ਵਹਿੜਾਂ ਮੰਨ ਕੇ ਚੱਲੋ ਵੀ ਕੱਲੀ ਕੱਲੀ ਲੈਣੀ ਹੈਗੀ ਇਹ, ਕੱਲੀ ਕੱਲੀ ਦਾ ਤਾਂ ਮੰਨ ਕੇ ਚੱਲੋ ਆਹ ਵਹਿੜ ਆਪਾਂ ਦੇ ਦਾਂਗੇ ਜੀ 1,25,000 ਰੁਪਏ ਦੀ, ਤੇ ਆਹ ਵੱਛੀ ਦੇ ਦਾਂਗੇ ਆਪਾਂ ਜੀ 1,45,000 ਦੀ।
ਠੀਕ ਹੈ, ਠੀਕ ਹੈ,
ਜੇ ਕੋਈ ਜੋੜਾ ਲਊਗਾ ਤੇ ਜੋੜੇ 'ਚੋਂ ਆਪਾਂ ਮਾਣ ਤਾਣ ਉਹੇ ਜਿਹਾ ਕਰ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ,
ਖੁੱਲ ਗਏ ਬਾਈ, ਤੋਰ ਕੇ ਦਿਖਾ। ਦੋਸਤੋ, ਇਹ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਜੋੜੇ ਦੇ ਵਿੱਚ ਮਾਨਤਾਨ ਵੱਧ ਹੋ ਜਾਊਗਾ। ਕੱਲੀ ਕੱਲੀ ਦਾ ਰੇਟ 1.25 ਤੇ 1.45, ਸੋ 2,70,000 ਦਾ ਜੋੜਾ ਬਣਦਾ।
ਉਹਨੂੰ ਵੀ ਖੋਲੀ ਪੁੱਤ।
ਬਾਕੀ ਪੁੱਛ ਲਿਓ ਬਾਈ ਤੋਂ ਕੀ।
260 ਦਾ ਜੋੜਾ ਜੇ ਇਕੱਠਾ ਲੈਣਾ ਕਿਸੇ ਭਰਾ ਨੇ ਜਗਜੀਤ ਵੀਰੇ, ਇਹਦੀ ਡਿਜ਼ਾਈਨਿੰਗ ਦੇਖ ਲਓ ਵੀ ਕੱਚੀ ਆ ਤੇ ਵਲ ਟੈਰੀਕਾਟ ਵਰਗੇ ਪਏ ਆ, ਠੀਕ ਆ।
ਠੀਕ ਹੈ।
ਦੂਜੀ ਵੱਛੀ ਵੀ ਆਉਂਦੀ ਆ, ਉਹਦੀ ਵੀ ਡਿਜ਼ਾਈਨਿੰਗ ਦੇਖ ਲਿਓ। ਇਹ ਐਂ ਲੱਗਦੀਆਂ ਵੀ ਜਿਵੇਂ ਬਿਲਕੁਲ ਸਕੀਆਂ ਭੈਣਾਂ ਹੀ ਹੁੰਦੀਆਂ ਦੋਨੇ ਵਹਿੜਾਂ। ਜਿਆਦੇ ਕਰੈਕਟਰ ਵਾਈਜ਼ ਤਾਂ ਕੋਈ ਕੰਪਰੋਮਾਈਜ਼ ਹੀ ਨਹੀਂ ਆਹ ਕਾਲੀ ਵੱਛੀ 'ਚ।
ਸੋ ਢਾਂਚਾ ਦੇਖੋ ਦੋਸਤੋ ਵੈੜ ਦਾ, ਅੱਗੋਂ
ਬਰੀਡ ਵਾਈਜ਼ ਆ ਵੀਰੇ ਆ ਦੋਨੇ ਬਲੈਕ ਵਹਿੜਾਂ 'ਚ ਖੜਾਈ ਰੱਖੀ ਨੂੰ ਕੋਈ ਕੰਪਰੋਮਾਈਜ਼ ਨਹੀਂ, ਇੰਨੀਆਂ ਕੁ ਬਰੀਡਡ ਵਹਿੜਾਂ ਇਹ। ਕੱਲੀ ਕੱਲੀ ਤੁਰਦੀ ਦੇਖੋ, ਉਹਦੇ ਆਰਡਰ ਆਰਡਰ ਤੇ ਬੇਨਸ ਵਗੈਰਾ, ਪਿੱਛੋਂ ਡਿਜ਼ਾਈਨਿੰਗ ਬਹੁਤ ਜ਼ਿਆਦਾ ਟੌਪ ਦੀ, ਉੱਪਰੋਂ ਪਿੱਠ ਪੁੜੇ ਦੀ ਚੜਾਈ ਤੇ ਫੇਸ ਦੀ ਦੋਨਾਂ ਦੀ ਕੁਆਲਿਟੀ, ਇਹ ਵਿੱਚ ਦੋਨੇ ਵਹਿੜਾਂ ਦੇ ਆ ਚੀਜ਼ਾਂ ਮੱਥੇ ਟੋਏ ਵੀ ਪੈਂਦੇ ਆ।
ਤੋਰ ਦੇ ਬਾਈ, ਥੋੜੀ ਅੱਗੇ ਤੋਰਿਓ, ਲਈ ਚੱਲ ਬਾਈ।
ਲਿਆ ਤੋਰ ਪੁੱਤ।
ਨਾ ਗਰਮੀ ਮੰਨਣ ਇਹ ਚੀਜ਼ਾਂ ਵੀਰੇ। ਕਾਲੀ ਗਾਂ ਤਾਂ ਊਂ ਵੀ ਸ਼ੁਰੂ ਤੋਂ ਜਾਣੀ ਆਪਣੇ ਬੰਦੇ ਖਾਸ ਕਰਕੇ ਰਾਜਸਥਾਨ ਦੇ ਇਹੋ ਜਿਹੀ ਨੂੰ ਵੱਧ ਚੁਆਇਸ ਰੱਖਦੇ ਆ, ਕਿਉਂਕਿ ਮੰਨਣਾ ਹੈਗਾ ਕਈ ਬੰਦਿਆਂ ਦਾ ਵੀ ਕਾਲੀ ਗਾਂ ਚਾਹੇ ਗਰਮੀ ਆ ਚਾਹੇ ਸਰਦੀ ਆ, ਬਹੁਤ ਜ਼ਿਆਦਾ ਘੱਟ ਬਿਮਾਰ ਹੁੰਦੀ ਹੈ ਜੀ।
ਠੀਕ ਹੈ। ਸੋ ਇਹ ਦੱਸੋ ਦੋ ਤੁਹਾਨੂੰ ਤੋਰ ਕੇ ਦਿਖਾਤੀਆਂ, ਰੇਟ ਦੱਸਦੇ ਆ। ਰੇਟ ਸਾਰੇ ਪਸ਼ੂਆਂ ਦੇ ਵੀਡੀਓ 'ਚ ਹੀ ਹੋਣਗੇ, ਤੁਸੀਂ ਜੱਚਦਾ ਪਸ਼ੂ ਆ ਕੇ ਦੇਖ ਲਿਓ ਜੇ, ਤੇ ਉਦੋਂ ਬਾਅਦ ਸੌਦਾ ਬਾਈ ਨਾਲ।
ਖੜੀ ਰਹਿਣ ਦੋ, ਖੜੀ ਰਹਿਣ ਦੋ, ਖੋਲ ਦੇ।
ਖੁਸ਼ਦੀਪ ਬਾਈ, ਇਹਦੀ ਵੀ ਡਿਟੇਲ ਦੱਸ ਦੀ।
ਇਹ ਜਗਜੀਤ ਵੀਰੇ ਦੂਜਾ ਸੂਆ, 6 ਦੰਦ ਆ ਵੈੜ। ਤੇ ਪਲੂਨ ਦਾ ਬਾਈ ਇਹਦਾ 28 ਲੀਟਰ ਦੁੱਧ ਦਿੱਤਾ ਵਾ, 30 ਕਿਲੋ ਦੁੱਧ ਦੀ ਸਹਿਤੀ ਤੇ ਆਪਣੇ ਕੋਲੇ ਵੈੜ ਆਈ ਆ। ਆਪਾਂ 25 ਕਹਿ ਕੇ ਦਵਾਂਗੇ ਜੀ।
ਕਿੰਨਾ ਚਿਰ ਲੈ ਜੂ ਸੂਣ ਚ ਅਜੇ?
ਦੇਣੇ ਦੇ 7 ਪੈਂਡਿੰਗ ਆ ਜੀ ਹਜੇ ਸੂਣ ਚ ਪੂਰੇ।
ਠੀਕ ਹੈ।
ਮਾੜੀ ਮੋਟੀ ਸਵੈਲਿੰਗ ਸਿੱਟਣੀ ਸ਼ੁਰੂ ਕਰੀ ਆ, ਪੈਰਾਂ ਪੂਰਾਂ ਦੀ ਪੂਰੀ ਸੁੱਧ ਸਾਫ ਆ ਜੀ ਵੈੜ।
ਕੀ ਇਹਦੀ ਡਿਮਾਂਡ ਰੱਖਦੇ ਹੋ ਤੁਸੀਂ?
ਡਿਮਾਂਡ ਜੀ ਇਹ ਵੈੜ ਦੇ ਦਾਂਗੇ ਆਪਾਂ 1,10,000 ਰੁਪਏ ਦੀ ਜਸਨ ਉਹ ਜੀ।
ਠੀਕ ਹੈ। ਸੋ ਦੋਸਤੋ 1,10,000 ਚ ਢਾਂਚਾ ਸੋਹਣਾ ਹੈ, ਥਣ ਹਵਾਨਾ ਚੰਗਾ ਹੈ, ਹਵਾਨਾ ਹਜੇ ਬਣਾਊਗੀ ਚੰਗਾ, ਦਿਨ ਹਜੇ ਲੈਂਦੀ। ਖੁਸ਼ਦੀਪ ਬਾਈ, ਕੀ ਡਿਟੇਲ ਹੈ ਇਸ ਗਾਂ ਦੀ?
ਇਹ ਜਗਜੀਤ ਵੀਰੇ ਦੰਦਾਂ 'ਚ ਚਾਰ ਦੰਦ ਆ ਜੀ ਵੱਛੀ। ਤੇ ਫਸਟ ਲੈਕਟੇਸ਼ਨ ਆ ਜੀ।
ਠੀਕ ਹੈ।
ਬਰੀਕੀ ਬਰੂਕੀ, ਹਾਈਟ ਲੈਂਥ ਬਹੁਤ ਚੰਗੀ ਆ, ਪੈਨਰ ਦੀ ਆਪ ਆ ਜੀ, ਪੇਪਰ ਦੇ 6 ਮੰਥ ਤੋਂ ਪ੍ਰੈਗਨੈਂਟ ਆ ਇਹ। ਤੇ ਦਿਨ ਇਹਦੇ 9 ਰਹਿ ਗਏ ਜੀ। ਅਗਾੜੀ ਪਛਾੜੀ ਸਾਈਡ ਪੋਜ ਪੇਟਾ ਪੂਟਾ ਤੇ ਬਰੀਕੀ ਤੇ ਆ ਹੱਡਾਂ ਹੁੱਡਾਂ ਦੀ ਤਿੱਖੀ ਤੁੱਖੀ ਚੜਾਈ ਚੁੜੂਈ ਬਹੁਤ ਜ਼ਿਆਦਾ ਸੋਹਣੀ ਵੱਛੀ ਆ ਜੀ, ਜਿੰਨੀ ਵੀ ਕਹਿ ਲਓ।
ਠੀਕ ਹੈ। ਇਹਦਾ ਖੁਸ਼ਦੀਪ ਰੇਟ ਕੀ ਰਹਿਣਾ ਬਾਈ?
ਰੇਟ ਬਾਈ ਜੇ ਤਾਂ ਮੁੱਲ ਕਰਨਾ ਤਾਂ ਭਾਵੇਂ ਆਪਾਂ 1.5 60 ਜਿੰਨਾ ਮਰਜ਼ੀ ਮੰਗ ਲਈਏ, ਜਿਹੜਾ ਇਹਦਾ ਆਪਾਂ ਜੇਬ 'ਚ ਪਾਉਣਾ ਯੈਸ ਤੇ ਨੋ, ਉਹ 1,30,000 ਰੁਪਏ ਦੀ ਯੈਸ ਨੋ ਹਾਂ ਨਾ ਹੋਊਗੀ ਜੀ ਇਹ ਬਸ।
ਠੀਕ ਹੈ।
ਹਾਂਜੀ।
ਸੋ 1,30,000 ਚ ਵਾਕਈ ਇੱਕ ਸੋਹਣੀ ਵਹਿੜ ਆ ਦੋਸਤੋ, ਇਹਦੀ ਬਣਤਰ ਬਹੁਤ ਸੋਹਣੀ ਹੈ, ਇਹਦਾ ਢਾਂਚਾ ਬਹੁਤ।
ਡਿਜ਼ਾਈਨ ਆ ਨਾ ਜਗਜੀਤ ਵੀਰੇ, ਉਹ ਬਹੁਤ ਜ਼ਿਆਦਾ ਲਾਜਵਾਬ ਲੱਗਿਆ ਵਾ। ਇਹਨਾਂ ਦਾ ਡਿਜ਼ਾਈਨ ਹਰ ਇੱਕ ਵੈੜ ਨੂੰ ਨਹੀਂ ਲੱਗਦਾ।
ਸੋ ਇੱਕ ਹੋਰ ਵਹਿੜ ਤੁਹਾਨੂੰ ਦਿਖਾਉਣੇ ਆ ਦੋਸਤੋ, ਇਹ ਥੋੜਾ ਟਾਈਮ ਪਹਿਲਾਂ ਹੀ ਹਜੇ ਬਾਈ ਨੇ ਉਤਾਰੀ ਹੈ ਗੱਡੀ ਤੋਂ। ਖੁਸ਼ਦੀਪ, ਕੀ ਡਿਟੇਲ ਆ ਬਾਈ?
ਇਹਦਾ ਜਗਜੀਤ ਵੀਰੇ ਆ ਤੁਹਾਡੇ ਸਾਹਮਣੇ ਉਤਰੀ ਆ, ਹਜੇ ਤਾਂ ਆਪਾਂ ਕੋਈ ਇਹਦਾ ਪਟਾ ਧਲੇਰਾ ਕੁਝ ਵੀ ਨਹੀਂ ਪਾਇਆ, ਆਈ ਆ ਫਾਰਮ ਚੋਂ ਵੱਛੀ। ਬਰੀਡ ਵਾਈਜ਼ ਕਿਸੇ ਪਾਸਿਓਂ ਸਾਰੇ ਚਾਰ ਚੁਫੇਰੇ ਪਹਿਲਾਂ ਇਹਦੇ ਕੈਮਰਾ ਮਾਰ ਦਿਓ ਤੁਸੀਂ, ਹਾਈਟ ਲੈਂਥ ਵਾਲੇ ਪਾਸਿਓਂ ਕਿਸੇ ਪਾਸਿਓਂ ਕੋਈ ਕਰੈਕਟਰ 'ਚ ਬਰੀਡ ਵਾਈਜ਼ ਤਾਂ ਕੰਪਰੋਮਾਈਜ਼ ਹੈ ਹੀ ਨਹੀਂ ਇਹ 'ਚ, ਕੋਈ ਅਡਰ ਦੇ ਡਿਜ਼ਾਈਨ ਦਾ ਕਿਸੇ ਤਰ੍ਹਾਂ ਦਾ ਵੀ। ਬਾਕੀ ਆਪਾਂ ਚਲਾ ਕੇ ਵੀ ਦਿਖਾ ਦਿੰਦੇ ਆ ਜੀ। ਤੇ ਬਾਕੀ ਜੇ ਕੋਈ ਭਰਾ ਚੰਗੀ ਪੇਮੈਂਟ ਇਨਵੈਸਟ ਕਰ ਸਕਦਾ ਜੀ ਤਾਂ ਯਾਨੀ ਆਪਣੇ ਨਾਲ ਸੰਪਰਕ ਕਰ ਲਿਓ। ਹਟੇ।
ਹਾਂਜੀ ਬਾਈ।
ਆਪਾਂ ਵੀ ਕਾਫੀ ਚੰਗੀ ਪੇਮੈਂਟ ਇਨਵੈਸਟ ਕਰਕੇ ਵੱਛੀ ਫਾਰਮ ਚੋਂ ਲੈ ਕੇ ਆਂਦੀ ਹੈ ਜੀ ਇਹ।
ਠੀਕ ਹੈ।
ਹਾਂਜੀ।
ਸੋ ਦੋਸਤੋ ਇਹ ਹੁਣੇ
ਤੇ ਪ੍ਰੋਪਰ ਇਹਦਾ ਰਿਕਾਰਡ ਆ ਜੀ ਵੱਛੀ ਦਾ। ਇਹ ਸਟ੍ਰਾਈਕਰ ਦੀ ਖੁਦ ਆ ਜੀ ਇਹ ਆਪ। ਤੇ ਜਿਹੜੀ ਇਹਦੀ ਮਦਰ ਆ ਜੀ, ਉਹ ਮੈਸੀ ਬੁੱਲ ਦੀ ਸੀਗੀ ਜੀ।
ਇਹਦਾ ਤਿੰਨ ਪੀੜ੍ਹੀਆਂ ਦਾ ਜਾਣੀ ਰਿਕਾਰਡ ਹੈਗਾ ਆਪਣੇ ਕੋਲੇ।
ਹਜੇ ਦਿਨ ਕਿੰਨੇ ਲਊ ਇਹ?
ਦਿਨ ਇਹਦੇ 17 ਰਹਿੰਦੇ ਆ ਜੀ 9 ਮਹੀਨੇ ਪੂਰੇ ਹੋਣ ਚ। ਥੋੜਾ ਜਿਹਾ ਧੱਕਾ ਕਰਦੀ ਆ, ਖੜ ਜਾ। ਪਰ ਜਿਹੜੀ ਇਹਦੀ ਹਾਈਟ ਲੈਂਥ ਆ ਖੜਨੀ ਵੀ ਯਾਨੀ ਬੰਦਾ ਦੂਜੇ ਪਾਸੇ, ਮੈਂ ਤਾਂ ਦਿਸਦਾ ਨਹੀਂ ਉਧਰੋਂ, ਚਾਹੇ ਕੈਮਰਾ ਹੀ ਮਾਰ ਦਿਓ। ਹਟੇ।
ਸਹੀ ਹੈ।
ਚਲਾ ਦਿਓ।
ਖੁਸ਼ਦੀਪ ਬਾਈ, ਕੀ ਡਿਟੇਲ ਹੈ?
ਇਹ ਫਸਟ ਟਾਈਮਰ ਵੱਛੀ ਹੈ ਜੀ। ਤੇ ਮੰਨ ਕੇ ਚੱਲੋ ਵੀ ਦੁੱਗ ਦੇ ਦੰਦ ਕੱਢਦੀ ਹੈ ਇਹ।
ਠੀਕ ਹੈ।
ਚਾਹੇ ਇਹਨੂੰ ਪੱਕੀ ਖੀਰੀ ਮੰਨ ਲਓ, ਇਹਨੇ ਦੰਦ ਸਿੱਟ ਦੇਣਾ ਹੁਣ। ਹਾਂਜੀ।
ਕਿੰਨਾ ਚਿਰ ਲੈ ਜੂ ਖੁਸ਼ਦੀਪ ਇਹ?
ਇਹ ਜਗਜੀਤ ਵੀਰੇ ਇੱਕ ਅੱਧੇ ਦਿਨ ਚ ਸੂ ਵੀ ਸਕਦੀ ਆ ਤੇ ਆਪਣੇ ਘਰੇ 2 ਦਿਨ ਲੈ ਵੀ ਸਕਦੀ ਆ। ਖੜਾ ਲਾ।
ਸੋ ਦੋਸਤੋ, ਤਿਆਰੀ ਵੇਖੋ। ਖੁਸ਼ਦੀਪ, ਰੇਟ ਦੱਸ ਦੀ ਬਈ ਇਹਦਾ।
ਰੇਟ ਜਗਜੀਤ ਵੀਰੇ ਮੁੱਲ ਕਰੀਏ ਭਾਵੇਂ ਆਪਾਂ ਡੂਢ 60 ਨਾ, ਉਹਦਾ ਕੋਈ ਫਾਇਦਾ ਨਹੀਂ। ਦੁੱਧ ਵੀ ਵੱਛੀ ਚੰਗਾ ਪਾਊਗੀ ਕਿਉਂਕਿ ਅਡਰ ਦੀ ਤਿਆਰੀ ਬਹੁਤ ਜ਼ਿਆਦਾ ਲਾਜਵਾਬ ਆ। ਮੇਨ ਚੀਜ਼ ਆ ਜਿੱਥੋਂ ਦੁੱਧ ਨਿਕਲਣਾ, ਅਗਾੜੀ ਦੋਨੇ ਸਾਈਡਾਂ ਤੋਂ ਇਹਦੀ ਨੋਟ ਕਰਨ ਵਾਲੀ ਚੀਜ਼ ਆ। ਗੋਲ ਘੁਮਾ ਦੇ ਪੁੱਤ, ਵੀ ਬਹੁਤ ਲਾਜਵਾਬ ਆ। ਫੇਸ ਦੀ ਬਿਊਟੀ ਟੌਪ ਕਲਾਸ ਆ, ਸਰੀਰ ਦੀ ਸਟ੍ਰੇਟਨੈਸ ਖੜਾ ਲਈ ਇੱਥੇ ਪੂਰੀ A1 top ਦੀ ਆ। ਅਗਾੜੀ ਦੇਖੋ ਦੋਨੇ ਸਾਈਡਾਂ ਤੋਂ ਐਨ ਥਣਾਂ 'ਚ ਗੈਪ ਗੂਪ, ਸਟ੍ਰੇਟ ਥਣ ਆ। ਰੇਟ ਜਗਜੀਤ ਵੀਰੇ 1,25,000 ਰੁਪਏ ਦੀ ਵੱਛੀ ਆਪਾਂ ਦੇ ਦਾਂਗੇ। ਬਰੀਕੀ ਬਰੂਕੀ ਤੇ ਅਡਰ ਦੀ ਉੱਪਰੋਂ ਚੌੜਾਈ ਦੇਖ ਲਓ, ਗਿੱਠ ਚੌੜਾ ਅਡਰ ਆ ਵੱਛੀ ਨੂੰ ਲੱਗਿਆ ਵਾ। ਤੇ ਦੁੱਧ ਵੀ ਬੜਾ ਸੌਖਾ ਜਿਹੀ ਇਹਨੇ 34-35 ਕਿਲੋ ਪਲੂਨ ਨੇ ਪਾ ਦੇਣਾ।
ਲੈ ਚੱਲ ਬਈ।
ਬਰੀਕੀ ਬਰੂਕੀ ਬਹੁਤ ਆ ਵੱਛੀ 'ਚ ਜੀ।
ਠੀਕ ਹੈ। ਸੋ ਦੋਸਤੋ,
ਜੇ ਕਿਤੇ ਨਾਲ ਕਰਮਾਂ ਵਾਲੀ ਰਾਤ ਨੂੰ ਜਾਂ ਸਵੇਰੇ ਸੂ ਕੇ ਫੀਮੇਲ ਕਾਫ ਦੇ ਦੇ ਤਾਂ ਮੰਨ ਕੇ ਚੱਲੋ ਵੀ ਚੰਗੇ ਐਨੀਮਲ ਜਾ ਵੜਨਗੇ ਅਗਲੇ ਦੇ ਘਰੇ।
ਹੂੰ ਹੂੰ
ਅੱਗੇ ਜਗਜੀਤ ਵੀਰੇ 6 ਦੰਦ ਵਹਿੜ ਆ, ਦੂਜਾ ਸੂਆ ਜੀ।
ਹੂੰ
ਤੇ ਇਹਦੇ ਅੱਜ 6 ਦਿਨ ਰਹਿ ਗਏ ਜੀ 9 ਮਹੀਨੇ ਪੂਰੇ ਹੋਣ ਚ।
ਠੀਕ ਹੈ।
ਤੇ ਹੋ ਸਕਦਾ ਵੀ 2-4 ਦਿਨਾਂ ਤੱਕ ਵੀ ਸੂ ਸਕਦੀ ਹੂੰ ਵੈਸੇ, ਪਰ ਹਜੇ ਅਡਰ 'ਚ ਪੂਰੀ ਢਿੱਲ ਹੀ ਪਈ ਆ। ਫੇਸ ਬਿਲਕੁਲ ਜਰਸੀਆਂ ਵਰਗਾ, ਨਿੱਕਾ ਜਿਹਾ ਗਿੱਠਕ ਦੀ ਬੂਥੀ ਲੱਗੀ ਆ ਵੱਛੀ ਨੂੰ। ਕਲਰ ਪ੍ਰਿੰਟ ਬਹੁਤ ਸੋਹਣਾ, ਹੱਥੀਂ ਚਵਾਈ ਵਾਲਾ ਥਣ ਇੱਕ ਨੰਬਰ ਆ ਵਹਿੜ ਦਾ ਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਜਗਜੀਤ ਵੀਰੇ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਜਿਹੜਾ ਆਪਾਂ ਦੇਣ ਲੈਣ ਜਿਆਗਾ ਉਹ 1,15,000 ਰੁਪਏ ਦੀ ਵਹਿੜ ਦੇ ਦਾਂਗੇ ਜੀ।
ਹੂੰ ਹੂੰ
ਸੀਲ ਸੂਲ ਇੱਕ ਨੰਬਰ ਵਹਿੜ ਆ ਬਿਲਕੁਲ। ਪਿੱਛੋਂ ਤੋਰੀਂ ਮਾੜੀ ਜੀ, ਅਡਰ 'ਚ ਹਜੇ ਬਹੁਤ ਜ਼ਿਆਦਾ ਸਪੇਸ ਪਈ ਆ ਵਹਿੜ ਦੇ ਜੀ।
ਠੀਕ।
ਬਹੁਤ ਸੋਹਣਾ ਅਡਰ ਤਿਆਰ ਕਰਨਾ, ਯਾਨੀ ਸੌਖਾ ਜਿਹੀ ਆਪਾਂ 40-35 ਤਾਂ ਦੇਣੀ, 30 ਕਿਲੋ ਦੁੱਧ ਦੀ ਤਸੱਲੀ ਨਾਲ ਲੈ ਜਾਏ ਬੰਦਾ, ਸੌਖਾ ਜਿਹਾ ਹੀ ਪਾ ਦੂ।
ਖੁਸ਼ਦੀਪ, ਇਹ ਵੈੜ ਜਿਹੜੀ ਹੁਣ ਦਿਖਾ ਰਹੇ ਹਾਂ ਬਈ?
ਇਹ ਜਗਜੀਤ ਵੀਰੇ ਪਹਿਲਣ ਆ ਵੱਛੀ ਤੇ ਭਲ ਭੁਲ ਥੋੜੀ ਜੀ ਪਾਉਣੀ ਸ਼ੁਰੂ ਕਰੀ ਇਹਨੇ, ਮੋੜ ਲਾ ਮੋੜ ਲਾ। ਤੇ ਜਾਣੀ ਫਾਰਮ ਚੋਂ ਆਈ ਆ ਵੱਛੀ, ਹੈ ਹਲਕਾ ਜਿਹਾ ਵਿੱਚ ਇਹਦੇ ਸੂ ਜਿਵੇਂ ਵੱਡੀ ਆ, ਹੈ ਹਲਕਾ ਜਿਹਾ ਕ੍ਰੋਸ ਪਾਣਾ ਚਿੱਫ ਚ।
ਹੂੰ ਖੁਸ਼ਦੀਪ, ਰੇਟ ਕੀ ਰਹੂਗਾ ਬਈ ਇਹਦਾ?
15 ਨੰਬਰ ਟੈਗ ਆ ਜਗਜੀਤ ਵੀਰੇ ਤੇ ਲੱਗਾ ਵਾ ਇਹਨੂੰ ਸੈਕਸੀ ਬਣਾ ਜੀ ਅਰਮਾਡਾ ਦਾ ਜੀ।
ਹੂੰ ਹੂੰ
ਤੇ 40 120 ਦੀ ਇਹ ਆਪ ਆ ਜੀ, ਠੀਕ ਆ।
ਠੰਡੀ ਸੀਲ ਜਿੰਨੀ ਵੀ ਕਹਿ ਦੋ ਉਨੀ ਆ। ਅਡਰ ਆਰਡਰ ਦੀ ਡਿਜ਼ਾਈਨਿੰਗ ਇੱਕ ਨੰਬਰ ਆ। ਬਾਕੀ ਸੂ ਵਾਲੇ ਪਾਸਿਓਂ ਹੀ ਥੋੜਾ ਜਿਹਾ ਹੈਗਾ ਕੰਪਰੋਮਾਈਜ਼ ਬਰੀਡ ਚ। ਹੋਰ ਸਰੀਰ ਸਰੂਰ ਸਾਰਾ ਕੁਝ ਇੱਕ ਨੰਬਰ ਆ। ਰੇਟ ਬਹੁਤ ਜਾਇਜ਼ ਆ ਵੱਛੀ ਦਾ, 1,12,000 ਰੁਪਏ ਦੀ ਵਹਿੜ ਦੇ ਦਾਂਗੇ ਜੀ ਆਪਾਂ ਇਹ।
ਤੋਰ ਦੇ ਬਈ। ਸੋ ਦੋਸਤੋ, ਥੋੜਾ ਭੱਜਦੀ ਹੈ। 1,12,000 ਦੀ।
ਕਿਉਂਕਿ ਐ ਨਾ ਜਗਜੀਤ ਵੀਰੇ, ਪਰਸੋਂ ਆਪਾਂ ਵੀਡੀਓ ਪਾਈ ਸੀ ਗਾਵਾਂ 12 13 ਦੀ। ਇਹ ਸਾਰੇ ਨਗ ਕੋਈ ਮੰਨ ਕੇ ਚੱਲੋ ਸੁਬਾਹ ਆਏ ਆ, ਕੁਛ ਆ ਹੁਣ ਹੀ ਆਈਆਂ, ਕੁਛ ਅਜੇ ਕੱਲ ਨੂੰ ਆਉਣੀਆਂ, ਤਾਂ ਕਰਕੇ ਇੱਕ ਦੋ ਦਿਨ ਆਈ ਨੂੰ ਹੋ ਜਾਣਾ ਐਨੀਮਲ ਨੂੰ, ਫੇਰ ਭੱਜਣੋਂ ਭੁੱਜਣੋਂ ਹਟ ਜਾਂਦਾ। ਸਾਰੀਆਂ ਵਹਿੜਾਂ ਆਈਆਂ ਹੀ ਆ ਜੀ।
ਮਸੇ ਆਪਾਂ ਹੁਣ ਇਹੀ ਦਿਖਾਉਣੇ ਸੀ ਨਗ ਅੱਜ।
ਹਾਂਜੀ, ਬਸ ਇਹੀ ਨਗ ਦਿਖਾਉਣੇ ਸੀਗੇ। ਬਾਕੀ ਜੇ ਕੋਈ ਬੰਦਾ ਚੰਗੀ ਪੇਮੈਂਟ ਇਨਵੈਸਟ ਕਰ ਸਕਦਾ ਤਾਂ ਵੱਛੀ ਆ ਕੇ ਆਪਣੇ ਕੋਲੇ ਦੇਖ ਲਵੇ। ਅਜੇ 15 16 ਦਿਨ ਇਹਦੇ ਪੈਂਡਿੰਗ ਆ, 20 ਦਿਨ ਵੀ ਲੈ ਸਕਦੀ ਆ। ਅਡਰ ਆਰਡਰ ਦੀ ਡਿਜ਼ਾਈਨਿੰਗ, ਹਾਈਟ ਲੈਂਥ ਉੱਥੇ ਤਾਂ ਖੜੀ ਨਹੀਂ ਵੀ ਇੱਥੋਂ ਜੱਜ ਕਰ ਲਓ ਵੀ ਕਿੱਡੀ ਵੱਡੀ ਹਾਈਟ ਦੀ ਵੱਛੀ ਹੈ ਇਹ।
ਸਹੀ ਹੈ।
ਤੇ ਪਹਿਲਣ ਵੱਛੀ ਹੈ ਜੀ।
ਠੀਕ ਹੈ। ਸੋ ਇਹ ਦੋਸਤੋ ਪਸ਼ੂ ਅੱਜ ਦੀ ਵੀਡੀਓ 'ਚ ਵਿਕਾਊ ਸੀ ਖੁਸ਼ਦੀਪ ਕੋਲ। ਤੁਸੀਂ ਆ ਕੇ ਦੇਖੋ, ਜਿਹੜਾ ਨਗ ਤੁਹਾਨੂੰ ਜੱਚਦਾ ਹੈ ਤਸੱਲੀ ਕਰਕੇ ਖਰੀਦਿਓ। ਧੰਨਵਾਦ।